ਗੁਰੂ ਕੀ ਨਗਰੀ AMRITSAR ਨੂੰ ਨਸ਼ਾ ਮੁਕਤ ਬਣਾਉਣ ਦੇ ਅਭਿਆਨ ਚਲਾਉਣ ਦੇ ਨਾਲ ਕਮਿਸ਼ਨਰੇਟ police ਦੇ ਅਧਿਕਾਰੀਆਂ ਨੇ, ਕਰਮਚਾਰੀਆਂ ਨੇ ਬੜੇ ਅਣਥੱਕ ਯਤਨ ਕਰਕੇ 4 ਕਿਲੋ ਜਿਹੜੀ ਹੀਰੋਇਨ ਰਿਕਵਰ ਕੀਤੀ ਆ। ਇੱਕ ਜਿਹੜਾ ਮੇਨ ਗੈਂਗ ਹੈਗਾ, ਜਿਹੜਾ ਕ੍ਰਾਸ ਬਾਰਡਰ ਨਾਰਕੋ ਟੈਰੋਰਿਜ਼ਮ ਦਾ ਕੰਮ ਕਰਦਾ, ਉਹ ਬਸਟ ਕੀਤਾ, ਜਿਨ੍ਹਾਂ ਚੋਂ ਸੱਤ ਗੱਡੀਆਂ, 2 ਲੱਖ ਰੁਪਏ ਡਰੱਗ ਮਨੀ ਤੇ ਇੱਕ ਜਗਿਆਨਾ ਪਿਸਟਲ, ਇੱਕ 32 ਬੋਰ ਪਿਸਟਲ ਤੇ ਲਾਈਵ ਕਾਰਟ੍ਰਿਜਸ, ਇਹ ਸਾਰੇ ਬਰਾਮਦ ਹੋਏ ਨੇ। ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਗੁਰੂ ਕੀ ਨਗਰੀ AMRITSAR ਨੂੰ ਨਸ਼ਾ ਮੁਕਤ ਬਣਾਉਣ ਦੇ ਅਭਿਆਨ ਚਲਾਉਣ ਦੇ ਨਾਲ ਕਮਿਸ਼ਨਰੇਟ police ਦੇ ਅਧਿਕਾਰੀਆਂ ਨੇ, ਕਰਮਚਾਰੀਆਂ ਨੇ ਬੜੇ ਅਣਥੱਕ ਯਤਨ ਕਰਕੇ 4 ਕਿਲੋ ਜਿਹੜੀ ਹੀਰੋਇਨ ਰਿਕਵਰ ਕੀਤੀ ਆ। ਇੱਕ ਜਿਹੜਾ ਮੇਨ ਗੈਂਗ ਹੈਗਾ, ਜਿਹੜਾ ਕ੍ਰਾਸ ਬਾਰਡਰ ਨਾਰਕੋ ਟੈਰੋਰਿਜ਼ਮ ਦਾ ਕੰਮ ਕਰਦਾ, ਉਹ ਬਸਟ ਕੀਤਾ, ਜਿਨ੍ਹਾਂ ਚੋਂ ਸੱਤ ਗੱਡੀਆਂ, 2 ਲੱਖ ਰੁਪਏ ਡਰੱਗ ਮਨੀ ਤੇ ਇੱਕ ਜਗਿਆਨਾ ਪਿਸਟਲ, ਇੱਕ 32 ਬੋਰ ਪਿਸਟਲ ਤੇ ਲਾਈਵ ਕਾਰਟ੍ਰਿਜਸ, ਇਹ ਸਾਰੇ ਬਰਾਮਦ ਹੋਏ ਨੇ। ਇਹ ਇੱਕ ਘਰਿੰਡੇ ਥਾਣੇ ਦਾ ਬੰਦਾ ਰਣਜੀਤ ਸਿੰਘ ਕਾਕਾ, ਇਹ 307 ਦੇ ਵਿੱਚੋਂ ਦੋ ਕੇਸਾਂ 'ਚ ਵਾਂਟਡ ਹੈਗੇ ਸੀਗੇ। police ਨੂੰ ਕਲੂ ਮਿਲਣ ਤੇ ਉਹ 307 ਦੇ ਬੰਦਿਆਂ ਤੋਂ ਉਹਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਫਰਦਰ ਆਪਰੇਸ਼ਨ ਦੌਰਾਨ ਵੱਖ-ਵੱਖ ਸਮਿਆਂ ਦੌਰਾਨ ਟੋਟਲ 4 ਕਿਲੋ ਜਿਹੜੀ ਆ police ਆ ਜਿਹੜੀ ਸਾਡੀ 4 ਕਿਲੋ ਤੇ 10 ਗ੍ਰਾਮ ਹੀਰੋਇਨ ਰਿਕਵਰ ਕਰਨ 'ਚ ਕਾਮਯਾਬ ਹੋਈ ਆ। ਇਹ ਇੱਕ ਬਹੁਤ ਹੀ ਅਹਿਮ ਜਿਹੜਾ ਨੈਟਵਰਕ ਸੀਗਾ, ਜਿਹੜਾ police ਨੂੰ ਵੱਖ-ਵੱਖ ਕੇਸਾਂ 'ਚ ਲੋੜੀਂਦਾ ਸੀਗਾ। ਇਹ 8 ਬੰਦੇ ਜਿਹੜੇ ਇਸ ਕੇਸ 'ਚ ਇਨਵੋਲਵ ਨੇ, ਸਾਰਿਆਂ ਦਾ ਜਿਹੜੀ ਪ੍ਰੀਵੀਅਸ ਹਿਸਟਰੀ ਆ ਕੋਈ ਐਨਡੀਪੀਐਸ ਦੀ ਨਹੀਂ ਸੀ, ਪਰੰਤੂ ਇਹ ਆਈਪੀਸੀ ਦੇ ਕ੍ਰਿਮੀਨਲ ਕੇਸਾਂ 'ਚ ਕਿਸੇ ਨਾ ਕਿਸੇ ਛੋਟੇ-ਛੋਟੇ ਕੇਸਾਂ 'ਚ ਵਾਂਟਡ ਹੈਗੇ ਸੀਗੇ। ਇਹਨਾਂ ਨੂੰ ਅਰੈਸਟ ਕਰਕੇ ਸਾਨੂੰ ਇੱਕ ਬੜੀ ਵੱਡੀ ਸਫਲਤਾ ਪ੍ਰਾਪਤ ਹੋਈ ਆ, ਜਿਹਦੇ ਨਾਲ ਅਸੀਂ AMRITSAR ਸ਼ਹਿਰ ਦੇ ਵਿੱਚੋਂ ਤੇ AMRITSAR ਦੇ ਆਲੇ ਦੁਆਲੇ ਤੋਂ ਇਸ ਨੂੰ ਨਸ਼ਾ ਮੁਕਤ ਕਰਨ 'ਚ ਕਾਮਯਾਬ ਹੋਣ ਲਈ। ਕੁੱਲ 8 ਜਣੇ ਗ੍ਰਿਫਤਾਰ ਹੋਏ ਨੇ। ਇਹਨਾਂ ਦਾ ਐਨਡੀ ਦਾ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ। ਇਹਨਾਂ ਦੇ 307 ਦੇ ਪਰਚੇ ਸੀ, ਦੋ ਬੰਦੇ 307 ਦੇ ਵਿੱਚ ਵਾਂਟਡ ਸੀਗੇ। ਸਾਨੂੰ ਸਾਡੇ CIA inspector Amandeep Singh, ADCP Sandhu Sahib, ADCP city 1 Darpan ਤੇ ਕੁਲਦੀਪ ਸਿੰਘ ਜੀ, ਇਹਨਾਂ ਨੇ ਇਹ ਸਾਰਾ ਆਪਰੇਸ਼ਨ ਬੜੇ ਲੰਬੇ ਸਮੇਂ ਤੋਂ ਇਹਨੂੰ ਮੋਨੀਟਰ ਕਰਦੇ ਆ ਰਹੇ ਸੀ। ਇਹ ਸਾਨੂੰ ਵਾਂਟਡ ਸੀਗੇ। ਇਹ ਬੰਦਾ ਕੱਲਾ ਕੱਲਾ ਬੰਦਾ ਫੜ ਕੇ ਅਰੈਸਟ ਕਰਕੇ, ਉਹਦੀ ਬੈਕਵਰਡ ਲਿੰਕੇਜ ਜਾ ਕੇ, ਉਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ 'ਚ ਜਾ ਕੇ, ਇਹ ਸਾਰੀ ਟੀਮ ਨੇ ਪੂਰੀ ਮਿਹਨਤ ਕਰਕੇ ਇਹਨਾਂ ਨੂੰ ਕਈ ਦਿਨਾਂ ਦਾ ਇਹ ਜਿਹੜਾ ਆਪਰੇਸ਼ਨ ਸੀਗਾ, ਇਹਨੂੰ ਅਲਟੀਮੇਟਲੀ ਕੱਲ੍ਹ ਅਨਅਰਥ ਕਰਕੇ ਇਹਨੂੰ ਕੰਪਲੀਟ ਕੀਤਾ।
ਬਾਰਡਰ ਪਾਰ ਇਸ ਤਰ੍ਹਾਂ ਦੀ ਗੱਲ ਕੀਤੀ ਹੋਈ ਹੈ, ਅਸੀਂ ਕਿਸ ਤਰੀਕੇ ਨਾਲ ਇਹਨਾਂ ਦੇ ਲਿੰਕ ਵੀ ਸਾਹਮਣੇ ਨਿਕਲੇ ਉਧਰਲੀ ਸਾਈਡ, ਕੋਈ ਸਿਮ ਕਾਰਡ ਮਿਲਿਆ ਹੋਵੇ?
ਉਹ ਸਟਿਲ ਵੀ ਆਰ ਇਨਵੈਸਟੀਗੇਟਿੰਗ। ਇਹਨਾਂ ਦੀ ਇੰਟਰੋਗੇਸ਼ਨ ਦੌਰਾਨ ਇਹ ਸਾਡੀ ਬੈਕਵਰਡ ਆ। ਨਾਰਮਲੀ ਇਹ ਹੋਪਫੁਲੀ ਡਰੋਨ ਦੇ ਰਾਹੀਂ ਜਿਹੜੀ ਬਾਹਰੋਂ ਆਈ ਸੀ।
ਸਰ, ਜਿਹੜਾ ਨਸ਼ਾ ਉੱਧਰੋਂ ਆਉਂਦਾ ਸੀ, ਸਿਰਫ ਪੰਜਾਬ ਜਾਂ ਅੰਮ੍ਰਿਤਸਰ ਹੀ ਕਰਦੇ ਸੀ ਅੱਗੇ ਜਾਂ ਦੇਸ਼ ਦੇ ਹੋਰ ਵੀ ਹਿੱਸਿਆਂ 'ਚ ਸਪਲਾਈ ਹੁੰਦਾ ਸੀ?
ਇਹ ਇਹਨਾਂ ਦੀ ਇੰਟਰੋਗੇਸ਼ਨ ਤੋਂ ਹਲੇ ਸਾਰਾ ਨਾ ਸਾਰਾ ਕੁਝ ਜਿਹੜੇ ਪੁਆਇੰਟਸ ਨੇ ਇਹ ਕਲੈਰੀਫਾਈ ਕਰਾਂਗੇ। ਇਹ ਜਿਹੜੀ ਇਹ ਸੀ, ਇਹ ਆਲਮੋਸਟ ਇੱਥੇ ਲੋਕਲ ਜਿਹੜੀ ਹੈ ਸਰਕੂਲੇਸ਼ਨ ਲਈ ਸੀ।
ਇਹਨਾਂ ਦੀ ਏਜ ਕਿੰਨੀ ਕੁ ਹੈ?
ਏਜ ਇਹਨਾਂ ਦੀ 20 ਤੋਂ 25 ਸਾਲ ਦੇ ਗਰੁੱਪ ਦੇ ਬੰਦੇ ਆ।
ਤੁਸੀਂ ਦੱਸਿਆ ਵੀ ਐਨਡੀਪੀਐਸ ਦਾ ਜਿਹੜਾ ਪਹਿਲੇ ਮਾਮਲਾ ਸੀ ਦਿੱਲੀ ਦੀ, ਫੈਮਿਲੀ ਹਿਸਟਰੀ ਕੀ ਇਸ ਤਰ੍ਹਾਂ?
ਨਹੀਂ, ਫੈਮਿਲੀ ਹਿਸਟਰੀ ਨਹੀਂ ਹੈ ਫੈਮਿਲੀ।
ਅੱਛਾ ਜੀ, ਆਹ ਜਿਹੜੀ ਹੈ ਹੈਰੋਇਨ ਦੀ ਤਸਕਰੀ ਨੇ ਪ੍ਰਾਪਤ ਕੀਤੀ ਹੈ, ਤਾਂ ਇਹਨਾਂ ਨੇ ਸਪਲਾਈ ਕਿੱਥੇ ਦੇਣੀ ਸੀ? ਇਹ ਕੋਈ ਲੋਕਲ ਜਾਂ ਫਿਰ ਪੂਰੀ ਜਾਂ ਕਿਸ ਤਰੀਕੇ ਨਾਲ ਸਪਲਾਈ?
ਇਹ ਮੈਟਰ ਆਫ ਇਨਵੈਸਟੀਗੇਸ਼ਨ ਆ। ਅਸੀਂ ਕਰਕੇ ਸਾਰਿਆਂ ਦੇ ਲਿੰਕਸ ਤੇ ਫਾਰਵਰਡ ਲਿੰਕ ਵੀ ਕਰਾਂਗੇ, ਬੈਕਵਰਡ ਲਿੰਕ ਵੀ ਕਰਕੇ ਅਸੀਂ ਸਾਰਿਆਂ ਨੂੰ ਅਸੀਂ ਅਨਅਰਥ ਕਰਕੇ ਜਿਹਦੇ ਜਿਹਦੇ ਖਿਲਾਫ ਜੋ ਕਾਰਵਾਈ ਬਣਦੀ ਉਹ ਕਰਾਂਗੇ।
ਇਸ ਤੋਂ ਇਲਾਵਾ ਇਹਨਾਂ ਕੋਈ ਹੋਰ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ, ਕੋਈ ਲੁੱਟਾਂ ਖੋਹਾਂ ਜਿਸ ਤਰ੍ਹਾਂ ਲਗਾਤਾਰ ਹੁੰਦੀਆਂ ਪਈਆਂ, ਉਹਦੇ ਵਿੱਚ ਇਹਨਾਂ ਨੇ ਅੰਜਾਮ ਦਿੱਤਾ?
ਇਹ 307 ਜਾਂ ਲੜਾਈਆਂ ਝਗੜਿਆਂ ਦੇ ਪਰਸਨਲ ਜਿਹੜੇ ਆਪਣੇ ਮੁਕੱਦਮੇ ਆ, ਉਹਨਾਂ 'ਚ ਇਨਵੋਲਵਡ ਹੈਗੇ ਸੀਗੇ। ਲੁੱਟਾਂ ਖੋਹਾਂ ਦੇ ਮੁਕੱਦਮਿਆਂ 'ਚ ਐਜ਼ ਆਫ now ਇਹਨਾਂ ਦਾ ਕੋਈ ਜਿਹੜਾ ਕੋਈ ਸਾਨੂੰ ਸਬੂਤ ਨਹੀਂ।
ਸਰ, ਇਹਨਾਂ ਨੂੰ ਫੜਿਆ ਕਿੱਥੋਂ ਗਿਆ ਤੇ ਸਾਰੀ ਦੀ ਸਾਰੀ ਜਿਹੜੀ ਹੈਰੋਇਨ ਹੈ, ਇੱਕੋ ਜਗ੍ਹਾ ਤੋਂ ਫੜੀ ਗਈ ਜਾਂ ਵੱਖਰੀ ਵੱਖਰੀ ਜਗ੍ਹਾ ਤੇ ਟਰੈਪ ਕਰਾਈ ਗਈ?
ਇਹ ਵਾਰ-ਵਾਰ ਆਪਰੇਸ਼ਨ ਦੌਰਾਨ ਆ, ਕਦੇ ਅੱਧਾ ਕਿਲੋ ਫੜ ਲਈ, ਕਦੇ ਫੇਰ ਅੱਧਾ ਕਿਲੋ ਫੜ ਲਈ, ਕਰਦਿਆਂ ਕਰਾਉਂਦਿਆਂ ਜਿਹੜੀ ਕੱਲ 1.5 ਕਿਲੋ ਫੜ ਲਈ। ਇਹ ਕੰਪਲੀਟ ਆਪਰੇਸ਼ਨ ਦੌਰਾਨ ਇਹ 4 ਕਿਲੋ ਹੋਈ ਹੈ।
ਹੋਰ ਅੱਗੇ ਕੁਝ ਹੈਗਾ ਕਿ ਹੋਰ ਵੀ ਕੁਝ ਇਹਨੂੰ ਬਰਾਮਦ ਹੋ ਸਕਦਾ ਹੈਰੋਇਨ ਜਾਂ ਫਿਰ
ਚਲੋ ਸਰ, ਵੈਸੇ ਤੇ ਕੋਈ ਚਲੋ ਸਵਾਲ ਬਣਦਾ ਨਹੀਂ। ਜਦੋਂ ਇੱਥੇ ਪੁਲਿਸ ਕੋਲ ਕੋਈ ਜਵਾਬ ਨਾ ਕਦੇ ਇਨਵੈਸਟੀਗੇਸ਼ਨ ਜਾਰੀ ਅੱਜ ਦੀ ਗੱਲ ਨਹੀਂ, 30 ਸਾਲ ਤੋਂ ਮੇਰੀ ਕਰਦੇ ਕੋਈ ਨਾ ਚਲੋ ਨਹੀਂ। ਦੂਸਰੀ, ਇਹ ਤਾਂ ਤੁਸੀਂ ਫੜ ਲਈ ਕਿੱਥੋਂ ਤੁਹਾਨੂੰ ਦਿੱਤੀ ਜਦੋਂ ਠੀਕ। ਇਸ ਵੇਲੇ ਸਾਡੀ ਬੰਦਰਗਾਹਾਂ ਜਿਹੜੀਆਂ ਉਹ ਹੱਬ ਬਣੀਆਂ ਪਈਆਂ ਇਸ ਨਸ਼ੇ ਦੀ, ਸਭ ਨੂੰ ਪਤਾ ਹੈ। AMRITSAR ਕਮਿਸ਼ਨਰੇਟ ਤੇ ਜਿਹੜੇ ਡੀਜੀਪੀ ਦੇ ਮੁੱਖ ਦੀ ਹਦਾਇਤਾਂ ਤੇ ਜਿਹੜੇ ਪ੍ਰੀਕਾਸ਼ਨ ਕੀ ਕੀ ਹੋਏ ਇਹਦੇ ਵਿੱਚ, ਕਿਹੜੀ ਕਿਹੜੀ ਸਪੈਸ਼ਲ ਸਟਾਫ ਆਇਆ?
ਅਸੀਂ ਜਦੋਂ ਤੋਂ ਹੀ I took charge of it, ਅਸੀਂ ਰੈਗੂਲਰ ਜਿਹੜੇ ਕੇਸਸ ਕਰ ਰਹੇ ਹਾਂ। ਸਿਰਫ ਇਹ ਇੱਕ ਸਾਡੀ ਅਲੱਗ ਰਿਕਵਰੀ ਆ। ਜਿਹੜੀਆਂ ਛੋਟੀਆਂ ਰਿਕਵਰੀਆਂ, ਜਦੋਂ ਤੋਂ ਅਸੀਂ ਇੱਕ ਹਫ਼ਤੇ ਦੌਰਾਨ, ਪਿਛਲੇ 8 ਦਿਨਾਂ ਦੌਰਾਨ ਅਸੀਂ 31 ਜਿਹੜੇ ਕੇਸ ਰਜਿਸਟਰ ਕੀਤੇ ਨੇ, ਜਿਨ੍ਹਾਂ ਚੋਂ 41 ਬੰਦੇ ਅਸੀਂ ਅਰੈਸਟ ਕੀਤੇ ਨੇ। ਐਨਡੀਪੀਐਸ ਦੇ 31 ਕੇਸ 7 ਜਾਂ 8 ਦਿਨਾਂ 'ਚ ਦਰਜ ਹੋ ਕੇ 41 ਬੰਦੇ ਅਰੈਸਟ ਕੀਤੇ ਨੇ। ਉਹਨਾਂ ਤੋਂ 1,71,000 ਡਰੱਗ ਮਨੀ ਮਿਲੀ ਆ ਤੇ ਕਰੀਬ ਸਵਾ ਕਿਲੋ ਜਿਹੜੀ ਉਹਨਾਂ ਤੋਂ ਪੁਆਇੰਟ ਆਫ ਸੇਲ ਤੋਂ, ਜਿੱਥੇ ਉਹ ਵੇਚਦੇ ਸੀ, ਪੁਆਇੰਟ ਆਫ ਸੇਲ ਤੋਂ ਅਰੈਸਟ ਪਾ ਕੇ ਡਿਫਰੈਂਟ ਮਤਲਬ ਇਹ ਸਾਰੇ ਕੇਸਾਂ ਦੌਰਾਨ ਜਿਹੜੇ ਬੰਦੇ ਆ ਉਹ ਅਰੈਸਟ ਕੀਤੇ ਨੇ। ਅਸੀਂ ਹਰ ਸੰਭਵ, ਭਾਵੇਂ ਕ੍ਰਾਸ ਬਾਰਡਰ ਹੈਗਾ, ਭਾਵੇਂ ਲੋਕਲ ਹੈਗਾ, ਪੁਆਇੰਟ ਆਫ ਸੇਲ ਆ, ਜਿਸ ਤਰ੍ਹਾਂ ਦਾ ਵੀ ਆਪਰੇਸ਼ਨ ਆ, ਅਸੀਂ ਸਾਰਿਆਂ ਨੂੰ ਕਰਨ ਲਈ ਸਾਡੀ police ਆ ਜਿਹੜੀ, we are committed to do that.
Sir, weapon ਜਿਹੜੇ ਫੜੇ ਗਏ ਆ, ਕੀ ਉਹਨਾਂ ਦੇ ਆਪਣੇ ਸੀ ਜਾਂ ਦੋ ਨੰਬਰੀ ਸੀ?
ਇਹ ਜੰਗਿਆਨਾ ਆਪਣਾ ਨਹੀਂ ਹੈਗਾ, ਇਹ ਪਾਕਿਸਤਾਨ ਮੇਡ ਪਿਸਟਲ ਹੈਗਾ। ਇਹ ਪਾਕਿਸਤਾਨ ਦੇ ਵਿੱਚ ਹੀ ਬਣਦਾ ਗਾ, ਉੱਥੋਂ ਉਹਨਾਂ ਨੇ ਬਾਹਰੋਂ, ਇਹ ਵੀ ਬਾਹਰੋਂ ਆਇਆ ਵਾ।
ਇਸ ਤੋਂ ਇਲਾਵਾ ਪਹਿਲਾਂ ਵੀ ਬਹੁਤ ਸਾਰੇ ਵੈਪਨ ਫੜੇ ਗਏ ਜਿਨ੍ਹਾਂ ਨੂੰ ਮੱਧ ਪ੍ਰਦੇਸ਼ ਦੇ ਨਾਲ ਜੋੜਿਆ ਜਾਂਦਾ, ਕੀ ਮੱਧ ਪ੍ਰਦੇਸ਼ ਤੱਕ ਹੁਣ ਤੱਕ ਪੁਲਿਸ ਨੇ ਕੋਈ ਪਹੁੰਚ ਕੀਤੀ ਹੈ? ਪਹਿਲਾਂ ਬਹੁਤ ਸਾਰੀਆਂ ਪੇਸ਼ੀਆਂ ਦੇ ਵਿੱਚ ਮੱਧ ਪ੍ਰਦੇਸ਼ ਦਾ ਨਾਮ ਨਹੀਂ ਲਿਆ ਵਾ।
ਇਸ ਕੇਸ ਦੇ ਵਿੱਚ ਮੱਧ ਪ੍ਰਦੇਸ਼ ਦਾ ਕੋਈ ਵੈਪਨ ਰਿਕਵਰ ਨਹੀਂ ਹੋਇਆ। ਇਹ ਪਾਕਿਸਤਾਨ ਸਾਈਡ ਤੋਂ ਜਿਹੜੇ ਦੋਨੇ ਆਏ ਹੋਏ ਨੇ, ਉਹ ਵੈਪਨ ਰਿਕਵਰ ਹੋਏ ਨੇ। ਜੇ ਕੋਈ ਉੱਦਾਂ ਦੇ ਕੇਸ, ਉਹ ਡਿਫਰੈਂਟ ਕੇਸ ਆ, ਉਹ ਡਿਫਰੈਂਟ ਪਾਰਟ ਤੇ ਅਸੀਂ ਉਹਨੂੰ ਜਿਹੜਾ ਫੋਲੋ ਅਪ ਕਰਨਾ ਉਹ ਅਲੱਗ ਕਰਾਂਗੇ
ਜਦੋਂ ਦਾ ਸਵਾਲ ਬੜਾ ਵਧੀਆ।
ਜੀ।
ਦੇਖੋ, ਸਵਾਲ ਇਹ ਹੈ ਕਿ ਤੁਸੀਂ ਇਹ ਫੜ ਲਏ, ਇਹ ਬੰਦੇ ਜੇਲ੍ਹ ਚ ਚਲੇ ਗਏ, ਲੇਕਿਨ ਲਿੰਕ ਨਾਲ ਲਿੰਕ ਨਹੀਂ ਮੁੜ ਕੇ ਜੁੜਦਾ ਗਾ ਕਿ ਕਿੱਥੋਂ ਆਈ, ਕਿਵੇਂ ਕੀਤੀ, ਕਿਹੜੇ ਕੀਤੀ, ਇਹਨਾਂ ਦੇ ਹੋਰ ਬੰਦੇ ਕਿਹੜੇ ਇਨਵੋਲਵ ਸੀ, ਉਹ ਨਹੀਂ ਮੁੜ ਕੇ ਨਾਲ ਜੁੜਦੇ, ਉਹ ਪੁਲਿਸ ਕਰ ਦਿੰਦੀ ਹੈ।
ਇਹ ਲਿੰਕ ਜੋੜ ਕੇ ਹੀ ਅਸੀਂ ਜਿਹੜੀ ਸਾਰੀ ਟੋਟਲ ਰਿਕਵਰੀ ਕਰਕੇ 8 ਬੰਦੇ ਫੜੇ ਨੇ ਬੈਕਵਰਡ ਲਿੰਕ ਤੇ।
ਇਹ ਰਿਕਵਰੀ ਤੋਂ ਬਾਅਦ ਦੀ ਗੱਲ ਕਰਦੇ, ਰਿਕਵਰੀ ਤੋਂ ਬਾਅਦ ਜਿਹੜੇ ਬੰਦੇ ਫੜੇ ਗਏ ਆ, ਇਹਨਾਂ ਦੇ ਕਿੱਥੇ ਕਿੱਥੇ ਦੇਖ ਰਹੇ ਆ, ਇਹਨਾਂ ਕਿੱਥੋਂ ਆਈ, ਕਿਵੇਂ ਆਈ,
ਹਾਂਜੀ ਹਾਂਜੀ, ਇਹ ਸਾਰਾ ਆਪਸ 'ਚ ਹੀ ਇਹ ਟੋਟਲ ਆਪਦਾ ਇੱਕ ਗਰੁੱਪ ਆ ਨਾ, ਸਾਰਾ ਗਰੁੱਪ ਹੀ ਰਲ ਕੇ ਕਰਦਾ, ਕੋਈ ਕੁਛ ਕੰਮ ਕਰਦਾ, ਕੋਈ ਕੁਛ ਕੰਮ ਕਰਦਾ। ਇਹ ਇਹਨਾਂ ਦੇ ਬੈਕਵਰਡ ਲਿੰਕ ਚੋਂ ਜਾ ਕੇ ਸਾਰੀ ਡਰੱਗ ਮਨੀ ਆ, 7 ਵਹੀਕਲਸ ਰਿਕਵਰ ਹੋਏ ਨੇ, 8 ਬੰਦੇ ਫੜੇ ਗਏ ਨੇ, ਇੱਕੋ ਦਮ ਇਕੱਠੇ ਤਾਂ ਫੜੇ ਨਹੀਂ, ਇਹੀ ਇਹਨਾਂ ਦੇ ਲਿੰਕ ਦੀ ਹੈ ਨਾ ਜੀ।
ਇਹ ਤੇ ਫੜ ਲਏ ਤੁਸੀਂ।
ਜੀ,
ਮੈਂ ਨਾ ਕਿ ਇਹਨਾਂ ਦੀ ਫਰਦਰ ਜੇ ਪ੍ਰੋਪਰਲੀ ਇਨਵੈਸਟੀਗੇਸ਼ਨ ਹੋਵੇ ਤੇ ਪਤਾ ਲੱਗੇ ਕਿ ਡਰੱਗ ਕਿਵੇਂ ਆਈ, ਕਿੱਥੋਂ ਆਈ, ਇਹਨਾਂ ਦੇ ਹੋਰ ਲਿੰਕ ਕਿੱਥੇ ਕਿੱਥੇ ਹੈਗੇ ਆ। ਉਹ ਤੁਸੀਂ ਕਹਿ ਸਕਦੇ ਜੀ ਇਨਵੈਸਟੀਗੇਸ਼ਨ ਜਾਰੀ ਹੈ।
ਇੱਦਾਂ ਦੀ ਗੱਲ ਨਹੀਂ ਹੈ। ਜਦੋਂ ਤੁਹਾਨੂੰ ਕ੍ਰਾਸ ਬਾਰਡਰ ਤੋਂ ਆਈ ਆ, ਘਰਿੰਡੇ ਦੇ ਰਹਿਣ ਵਾਲੇ ਆ, ਪਾਕਿਸਤਾਨ ਤੋਂ ਵਾਪਸੋਂ ਉਧਰੋਂ ਮੰਗਾਈ ਆ। ਇਹਦੇ ਫਾਈਨੈਂਸ਼ੀਅਲ ਅਸੀਂ ਇਨਵੈਸਟੀਗੇਸ਼ਨ ਆ ਉਹ ਵੀ ਕਾਫੀ ਕੀਤੀ ਆ। ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੌਰਾਨ ਹੀ ਕਰਕੇ 2 ਲੱਖ ਰੁਪਏ ਡਰੱਗ ਮਨੀ ਵੀ ਰਿਕਵਰ ਕੀਤਾ।
ਤੁਸੀਂ ਮਹਿਸੂਸ ਕਰਦੇ ਹੋ ਕਿ ਬਾਰਡਰ ਤੇ ਕੋਈ ਘਾਟ ਹੈਗੀ ਹੈ ਸਿਕਿਉਰਿਟੀ ਜਿਹੜੀ ਅਜੇ ਕੋਈ ਡਰੱਗ ਪਾਕਿਸਤਾਨ ਤੋਂ ਨਹੀਂ ਆਇਆ?
ਜਿਹੜਾ ਡਰੋਨ ਦੀ ਜਿਹੜਾ ਐਂਟੀ ਡਰੋਨ ਟੈਕਨੋਲੋਜੀ ਆ, ਉਹ ਸਰਕਾਰ ਵੱਲੋਂ ਡਿਵੈਲਪ ਕਰਨ ਦੀਆਂ ਗੱਲਾਂ ਚੱਲ ਰਹੀਆਂ ਨੇ। ਜਦੋਂ ਤੱਕ ਉਹ ਪ੍ਰੋਪਰ ਆ ਜਿਹੜਾ anti drone technology proper establish ਹੋ ਕੇ ਉਹ ਇੰਸਟਾਲ ਨਹੀਂ ਹੁੰਦੀ, ਓਨਾ ਚਿਰ ਤੱਕ ਆ ਜਿਹੜੀ ਸਾਨੂੰ ਥੋੜ੍ਹੀ ਮੋਟੀ ਇੱਦਾਂ ਦੀ ਜਿਹੜੀ ਆ ਇਹ ਜਿਹੜੀ ਆਉਣੀ ਆ ਸੁਭਾਵਿਕ ਹੀ ਹੈ।
ਸਰ, ਇਹ ਪੇਸ਼ੇ ਵਜੋਂ ਵੈਸੇ ਪੜ੍ਹਦੇ ਸੀ ਜਾਂ ਕਿ ਖੇਤੀਬਾੜੀ ਦੇ ਨਾਲ ਜੁੜੇ ਨੇ, ਕੀ ਕਾਰੋਬਾਰ?
ਇਹ ਆਮ ਹੀ ਬੰਦੇ ਆ, ਖੇਤੀਬਾੜੀ ਵਾਲੇ ਘਰਾਂ ਵਾਲੇ ਬੰਦੇ ਨੇ, ਕੋਈ ਇਹਨਾਂ ਦਾ ਕੋਈ ਪੇਸ਼ਾ ਕੋਈ ਕਿੱਤਾ ਨਹੀਂ ਕਰਦਾ।
ਤਾਂ ਸਰ, ਕਿਹੜੇ ਗਰੁੱਪ ਦੇ ਬੰਦੇ ਨੇ ਜੀ ਇਹ ਆ?
ਇਹ ਰਣਜੀਤ ਸਿੰਘ ਕਾਕਾ ਇਹਨਾਂ ਦਾ ਕਿੰਗ ਪਿੰਨ ਆ, ਉਹਨੇ ਸਾਰਾ ਨੈਕਸਸ ਕ੍ਰੀਏਟ ਕੀਤਾ ਸੀ। ਉਹ ਸੈਂਟਰਲ ਆ, ਉਹਦੇ ਹੀ ਪਾਕਿਸਤਾਨ ਦੇ ਵਿੱਚ ਲਿੰਕ ਸੀ, ਉਹੀ ਬਾਹਰੋਂ ਕੰਟੈਕਟ ਕਰਕੇ ਮੰਗਾਉਂਦਾ ਸੀ ਤੇ ਗਾਂਹ ਇਹਨਾਂ ਨੂੰ ਹੈਲਪ ਲੈ ਕੇ ਗਾਂਹ ਦੀ ਗਾਂਹ ਭੇਜਦਾ ਸੀ।
ਸਰ, ਇਨੀਸ਼ੀਅਲ ਇਨਵੈਸਟੀਗੇਸ਼ਨ ਸਾਹਮਣੇ ਆਇਆ ਕਿ ਕਿੱਥੇ ਦਿੱਲੀ ਦੇ ਬੰਦੇ ਸੀ?
ਇਹ ਇਹਨਾਂ ਬੰਦਿਆਂ ਨਾਲ ਹੀ ਇਹ ਲੋਕਲ ਸਪਲਾਈ ਵਾਲੇ ਸੀਗੇ। ਇਹਦਾ ਕੋਈ ਬਾਹਰ ਅੰਮ੍ਰਿਤਸਰ ਤੋਂ ਬਾਹਰ ਜਾਂ ਦੂਰ ਕਿਤੇ ਜਾਣਦਾ ਨਹੀਂ। ਅੰਮ੍ਰਿਤਸਰ ਰੂਰਲ ਹੋ ਗਿਆ, ਅੰਮ੍ਰਿਤਸਰ ਸ਼ਹਿਰ ਹੋ ਗਿਆ, ਇਹ ਇੱਥੋਂ ਤੱਕ ਦੀ ਪਹੁੰਚ ਵਾਲੇ
ਜਦੋਂ ਸਰ 2017 ਦੇ ਵਿੱਚ ਇੱਕ ਕੰਪੇਨ ਹੋਈ, ਕੈਪਟਨ ਸਾਹਿਬ ਮੁੱਖ ਮੰਤਰੀ ਬਣੇ ਸੀ ਤੇ ਉਹਨਾਂ ਨੇ ਇੱਕ ਵਾਰੀ ਕਹਿ ਦਿੱਤਾ ਕਿ ਭਾਈ ਨਸ਼ੇ ਬੰਦ ਕਰੋ, ਤੇ ਸਾਡੇ ਕੋਲ ਵੀ ਰਿਪੋਰਟਾਂ ਆਈਆਂ ਸੀ, ਪੁਲਿਸ ਨੇ ਇੰਨੀ ਗੱਲ ਕਹੀ ਸੀ ਆਪਣੇ ਜਿਹੜੇ ਬੰਦੇ ਵੇਚਦੇ ਸੀ, ਭਾਈ ਦੌੜ ਜੋ ਮਹੀਨਾ ਡੇਢ ਮਹੀਨਾ ਕੋਈ ਗੱਲ ਨਹੀਂ, ਕਿਰਾਏ ਤੇ ਬੜੀ ਸਖਤੀ ਹੈ ਜੀ, ਕੰਮ ਹੋ ਗਿਆ ਛੱਡੀ।
ਜੀ।
ਅੱਜ ਵੀ ਬੜਾ ਮਾਹੌਲ ਉਹ ਪੈਦਾ ਹੋ ਗਿਆ, ਥਾਣਿਆਂ ਤੇ ਰਿਪੋਰਟਾਂ ਆ ਰਹੀਆਂ, ਕਈ ਜਗ੍ਹਾ ਤੋਂ ਆ ਰਹੀਆਂ ਰਿਪੋਰਟਾਂ, ਕਿ ਕਹਿ ਦਿੱਤਾ ਗਿਆ ਕਿ ਭਾਈ ਨਹੀਂ, ਮੇਰੀ ਗੱਲ, ਮਤਲਬ ਇਹ ਵੀ ਨਹੀਂ ਵੀ ਮਤਲਬ ਡੇਢ ਮਹੀਨਾ ਚੱਲਿਆ, ਮੁੜ ਕੇ ਫਿਰ ਉਹ ਯਾਦ ਹੋ ਗਿਆ ਨਹੀਂ ਉਦੋਂ।
ਇਹ ਬੇਸਲੈਸ ਗੱਲ ਆ ਜੀ, ਮੈਨੂੰ ਪੁਰਾਣੀਆਂ ਗੱਲਾਂ ਦਾ ਨਹੀਂ ਪਤਾ। ਜਦੋਂ ਤੋਂ ਸਾਡੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਜਾਂ ਜਿਹੜੀ ਮੌਜੂਦਾ ਸਰਕਾਰ ਦੌਰਾਨ ਜਿਹੜਾ ਕੰਮ ਹੋਇਆ, ਅਸੀਂ ਕਦੇ ਨੂੰ ਕਿਸੇ ਨੂੰ ਨਹੀਂ ਕਹਿੰਦੇ ਵੀ ਹੁਣ ਤੁਸੀਂ ਡੇਢ ਮਹੀਨਾ ਸਖਤੀ ਰਹਿਣੀ ਆ, ਦੌੜ ਜਾਓ। ਅਸੀਂ ਉਹਦੇ ਤਹਿਤ ਇੱਕ ਹਫ਼ਤੇ 'ਚ 41 ਬੰਦੇ ਫੜਨੇ, 31 ਕੇਸ ਰਜਿਸਟਰਡ ਕਰਨੇ, ਇਹ ਸਾਡਾ ਕੰਟੀਨਿਊਸ ਪ੍ਰੋਸੈਸ ਆ।
ਤੁਹਾਡੇ ਕੋਲ ਇਨਫੋਰਮੇਸ਼ਨ ਹੈਗੀ ਹੈ।
ਜਿੱਥੇ ਵੀ ਸਾਨੂੰ ਕੋਈ ਨਸ਼ੇ ਦੀ ਇਨਫੋਰਮੇਸ਼ਨ ਮਿਲੇਗੀ, ਅਸੀਂ ਫੜਾਂਗੇ। ਉੱਦਾਂ ਦੀ ਗੱਲ ਨਹੀਂ ਕਿ ਉੱਥੋਂ police ਨੇ ਪਾਸੇ ਹੋ ਜਾਣਾ। We are committed to make it drug free.
ਚੰਗੀ ਕਾਰਵਾਈ, ਚੰਗੀ ਕਾਰਵਾਈ ਕਾਮਯਾਬੀ ਨਹੀਂ ਹੈ ਸਾਡੀ।
ਇਸ ਤੋਂ ਇਲਾਵਾ ਸਾਡੇ AMRITSAR police ਨੇ ਚਾਰ ਵਹੀਕਲਸ ਸਨੈਚ ਹੋਏ ਸੀ, ਉਹ ਚਾਰੇ ਦੇ ਚਾਰੇ ਅਸੀਂ ਜਿਹੜੇ ਆ ਉਹ ਟਰੇਸ ਕਰ ਲਏ ਆ, ਬੰਦੇ ਫੜ ਲਏ ਆ, ਵਹੀਕਲਸ ਰਿਕਵਰ ਹੋ ਗਏ ਨੇ, ਜਿਨ੍ਹਾਂ ਤੋਂ ਸਟੋਲਨ ਅਮਾਉਂਟ ਵੀ 3.75 ਲੱਖ ਰੁਪਈਆ, ਉਹ ਵੀ ਅਸੀਂ ਰਿਕਵਰ ਕਰ ਲਿਆ। ਇਵੇਂ ਇੱਕ ਗੈਂਬਲਿੰਗ ਦੇ ਆ, ਆਰਮਜ਼ ਐਕਟ ਦੇ। ਇਹ ਤੋਂ ਇਲਾਵਾ ਅਸੀਂ ਇੱਕ ਹੋਰ ਕੇਸ ਦਰਜ ਕੀਤਾ ਜਿਹਦੇ 'ਚ ਇੱਕ ਪਿਸਟਲ ਹੋਰ ਰਿਕਵਰ ਹੋਇਆ ਵਾ। ਇਹ ਸਾਡੇ 8 ਜਾਂ 10 ਦਿਨਾਂ ਦੀ ਜਿਹੜੀ ਸਾਰੀ ਇਹ ਪ੍ਰੋਗਰੈਸ ਹੈਗੀ ਆ, but this is the major one.
ਠੀਕ ਹੈ ਸਰ, ਠੀਕ ਹੈ।
ਠੀਕ ਹੈ ਜੀ, thank you.